ਇਹਨਾਂ ਦੇ ਨਾਲ ਆਪਾਂ ਇੱਕ ਹਾਸੇ ਵਾਲੀ ਸਵਿੱਚ ਲਾਉਣ ਲੱਗੇ ਆ। ਜਦੋਂ ਵੀ ਇਹਨਾਂ ਨੇ ਖੁਸ਼ ਹੋਣਾ ਆਇਆ ਕਰੂਗਾ, ਇਹ ਆਪ ਹੀ ਹਾਸੇ ਦੀ ਸਵਿੱਚ ਲਾਤੀ ਇਹਨਾਂ ਦੇ, ਇਹ ਹੱਸਿਆ ਕਰਨਗੇ। ਜਿਵੇਂ ਜਿਵੇਂ ਤੁਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹੋ, ਹੋਰ ਤੇਜ਼ ਹੋ ਰਿਹਾ। ਖੁਸ਼ੀ ਦੇ ਫੁਆਰੇ ਫੁੱਟ ਰਹੇ ਨੇ, ਖੁਸ਼ੀ ਦੇ ਫੁਆਰੇ ਫੁੱਟ ਰਹੇ ਨੇ। ਅਮਨਦੀਪ ਜੀ, ਸਾਡੇ ਇਹ ਸਵਿੱਚ ਆ ਜਿਹੜੀ ਆਪਾਂ ਹਾਸੇ ਵਾਲੀ ਬੰਦ ਕਰਤੀ, ਤੁਹਾਨੂੰ ਬਰਾਗ ਆਉਣਾ ਸ਼ੁਰੂ ਹੋ ਗਿਆ। ਤੁਹਾਨੂੰ ਬਹੁਤ ਬਰਾਗ ਆ ਰਿਹਾ, ਉੱਚੀ ਉੱਚੀ ਰੋਣਾ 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 ਆ ਰਿਹਾ ਤੁਹਾਨੂੰ, ਹੋਰ ਉੱਚੀ ਰੋਣਾ ਆ ਰਿਹਾ, ਹੋਰ ਉੱਚੀ ਰੋਣਾ ਆ ਰਿਹਾ। ਹੁਣ ਇਹ ਬੰਦ ਕਰਤਾ, ਤੁਹਾਨੂੰ ਫੇਰ ਹਾਸਾ ਆਉਣਾ ਸ਼ੁਰੂ ਹੋ ਗਿਆ। ਤੁਰੰਤ ਹਾਸੇ ਵਾਲਾ ਬਟਨ ਚਾਲੂ ਕਰਤਾ।
ਹੁਣ ਦਸ ਗੁਣਾ ਸਪੀਡ ਨਾਲ ਹੱਸਣਗੇ।
ਹੋਰ ਸਪੀਡ ਨਾਲ ਹੱਸ ਰਹੇ ਹੋ, ਹਾਸਾ ਆ ਰਿਹਾ ਹੁਣ ਬਹੁਤ ਜ਼ੋਰ ਨਾਲ ਹਾਸਾ। ਜਦੋਂ ਵੀ ਤੁਸੀਂ ਆਪਣੀਆਂ ਅੱਖਾਂ ਖੋਲੋਗੇ ਬਾਅਦ ਦੇ ਵਿੱਚ ਸਾਰੀ ਉਮਰ, ਇਹ ਤੁਹਾਡਾ ਇੱਕ ਨਾ ਟ੍ਰਿਗਰ ਲਾਤਾ ਤੁਹਾਡੇ।
ਜਿਹੜਾ ਸਬਕੌਂਸ਼ੀਅਸ ਮਾਈਂਡ ਸਾਡੀ ਜਿਹੜੀ ਬੋਲੀ ਸਮਝਦਾ ਹੈ, ਉਸ ਬੋਲੀ ਦੇ ਵਿੱਚ ਇਹਦਾ ਉਚਾਰਨ ਤੁਸੀਂ ਆਪਣੇ ਮਨ ਵਿੱਚ ਜ਼ਰੂਰ ਕਰਿਆ ਕਰੋ ਤੇ ਵਿਜ਼ੂਅਲਾਈਜੇਸ਼ਨ ਕਰਿਆ ਕਰੋ। ਤੁਹਾਡੇ ਸਾਰਿਆਂ 'ਚ ਇੰਨੀ ਤਾਕਤ ਹੈਗੀ ਹੈ ਕਿ ਤੁਸੀਂ ਹੰਡਰਡ ਪਰਸੈਂਟ ਸਦਾ ਲਈ ਠੀਕ ਰਹਿ ਸਕਦੇ ਹੋ। ਆਪਾਂ ਬਿਮਾਰ ਨਹੀਂ ਹੈਗੇ, ਬਸ ਆਪਾਂ ਨੂੰ ਬਿਮਾਰੀ ਦਾ ਇੱਕ ਭੁਲੇਖਾ ਜਿਹਾ ਪਿਆ ਹੋਇਆ ਹੈ। ਤਾਂ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦੇ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ, ਉਹਦਾ ਦਿਲ ਦੀਆਂ ਗਹਿਰਾਈਆਂ ਚੋਂ ਮਾਫੀ ਚਾਹੁੰਦੇ ਆ। ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਪੋਜ਼ਿਟਿਵ ਰਹੋ, ਹਮੇਸ਼ਾ ਲਈ ਤੰਦਰੁਸਤ ਰਹੋ ਤੇ ਆਪਣੇ ਸਬਕੌਂਸ਼ੀਅਸ ਮਾਈਂਡ ਦੀ ਠੀਕ ਵਰਤੋਂ ਕਰਦੇ ਰਹੋ, ਸਿੱਖਦੇ ਰਹੋ, ਸਮਝਦੇ ਰਹੋ। ਤਾਂ ਜਿਨ੍ਹਾਂ ਨੂੰ ਵੀ ਲੋੜ ਹੈ, ਉਹ ਆਪਾਂ ਮਿਲ ਕੇ ਗੱਲ ਕਰ ਸਕਦੇ ਹਾਂ ਇੱਥੇ ਹੀ। ਫ- ਹੁਣ ਤੁਸੀਂ ਦੇਖੋ, ਜਾਣ ਨੂੰ ਤੁਹਾਡਾ ਜੀ ਨਹੀਂ ਕਰ ਰਿਹਾ। ਮੈਂ ਗਰੰਟੀ ਲੈਣਾ, ਜੇ ਸਵੇਰ ਤੱਕ ਵੀ ਸ਼ੁਰੂ ਕਰ ਲਈਏ ਨਾ ਆਪਾਂ, ਇਹ ਤਾਂ ਅਸੀਂ ਸ਼ਾਰਟਕਟ ਬੜਾ ਚੱਲੇ ਆ ਤਾਂ ਸਵਾ ਤਿੰਨ ਵਜੇ ਸਵੇਰ ਤੱਕ ਚਲਾਈ ਜਾਈਏ ਪ੍ਰੋਗਰਾਮ। ਅਸੀਂ ਇਦਾਂ ਕਰਦੇ ਸੀ ਪਹਿਲਾਂ, ਫਿਰ ਵੀ ਇਹੀ ਕਹਿਣਾ ਪੈਂਦਾ ਵੀ ਹੁਣ ਤੁਸੀਂ ਵਗ ਜਾਓ।